ਮੇਰਾ ਨਾਂ, ਮੇਰਾ ਨਾਂ ਹਰ ਪਾਸੇ ਹਰ ਥਾਂ।
ਲਓ ਜੀ, ਆਪਾਂ ਪਹੁੰਚੇ ਹਾਂ ਖੂਹ ਤੇ। ਬੰਦੇ ਦਾ ਆਇਆ ਸੀ ਫੋਨ ਆਪਾਂ ਨੂੰ, ਕਹਿੰਦੇ ਬਾਲਣ ਲੈਣ ਆਏ ਰਾਤ ਦੀ ਧੂਣੀ ਲਈ। ਲੈ ਨੂਣਾ ਸਾਹਿਬ ਟਰੈਕਟਰ ਚੜੇ ਹੋਏ ਆ। ਨੂਣੇ ਕਿੱਦਾਂ? ਉਹ ਗੋਲਾ ਵੀ ਲੱਗਾ, ਗੋਲਾ ਕਿ ਗੋਲਾ? ਗੋਲਾ ਹੈ। ਲਓ ਜੀ, ਸੂਰਜ ਦੇ ਵੀ ਅੱਜ ਰੰਗ ਮਾੜਾ ਦਿਖਾਤਾ ਆ, ਧੁੱਪ ਨਿਕਲੀ ਹੋਈ ਆ। ਲਓ ਜੀ, ਬੱਲੇ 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 ਬੱਬੂ ਭਾਈ, ਆ ਮੁੱਢ ਬਣੂ ਅੱਜ ਫੇਰ Lohri ਦੇ, ਹੈਂ। ਕਿਆ ਬਾਤ ਆ। ਲਓ ਜੀ, ਇੱਧਰ ਨਾਲ ਸਾਡਾ ਗੋਲਾ ਵੀਰ, ਇੱਧਰ ਗੋਪੀ ਹੁਣੀ, ਇੱਧਰ ਬੁੱਗਾ ਅੰਕਲ, ਇੱਧਰ ਅਮਰਵੀਰ, ਜੱਗਾ, ਇੱਧਰ ਸਾਡੇ ਗੁਰਪਾਲ ਭਾਜੀ। ਕਿੱਦਾਂ ਜੀ? ਲਓ ਜੀ, ਉਹਦਾ ਮਿੱਟੀ ਬਹੁਤ ਥੱਲੇ ਯਾਰ, ਗਲ ਗਿਆ ਇਹ ਤਾਂ ਪਿਆ ਪਿਆ ਹੀ। ਹਾਂ, ਉਹ ਉੱਥੋਂ ਘੜੀਸ ਕੇ ਲੈ ਕੇ ਆਏ ਤੁਸੀਂ, ਹੈਂ? ਮੈਂ ਲੇਟ ਹੋ ਗਿਆ ਹਾਂ। ਆਹ ਦੇਖੋ, ਉੱਥੋਂ ਚੱਕ ਕੇ ਲਿਆਏ ਜੀ। ਤੇ ਇੱਧਰ ਆਲੂ ਲੱਗੇ ਹੋਏ ਆ, ਇੱਧਰ ਵੀ ਆਲੂ ਆਲੂ ਹੋਏ ਪਏ ਆ। ਅੱਜ ਧੁੱਪ ਨਿਕਲੇ ਫੇਰ ਮਾੜੀ ਹੈ। ਉਹ ਗਾਲਾਂ ਨਹੀਂ, ਗਾਲਾਂ ਨਹੀਂ ਕਾਕੇ, ਗਾਲਾਂ ਨਹੀਂ। ਲਓ ਜੀ, ਸੰਗਲ ਪਾ ਲਿਆ ਕਹਿੰਦੇ, ਇਹਦੇ ਮੋਰੀ ਕਰਤੀ ਆ, ਦੇਖ ਲਓ। ਪਾ ਦਿਓ, ਪਾ ਦਿਓ। ਹਾਂ ਲੈ, ਆਹ ਦੇ। ਭਲਵਾਨ ਜੀ ਦਾ ਮੋਢਾ ਲੈ ਚੱਕਤਾ ਜਵਾਨ ਨੇ। ਨੋਣਾ ਡਰਾਈਵਰ ਹੈ।
ਹਲੇ ਹੋਰ ਛੋਟਾ ਕਰਨਾ। ਨਹੀਂ ਨਹੀਂ, ਤਾਂ ਬਹੁਤ।
ਚੱਲ ਨੋਣੇ ਤੋਰ ਫੇ।
ਹੇਠਾਂ ਵਿੱਚ ਨਾ ਪਿੱਛੋਂ
ਚੰਗਾ ਤਕੜਾ ਮੋਢਿਆ ਜੀ, ਆ ਲੈ ਦੇਖ ਲਓ।
ਚੱਕਣਾ ਬੜਾ ਥੋੜਾ ਹੋਰ ਚੱਕ ਲਈਏ ਮੋਟਾ, ਸੰਗਲ ਨੂੰ ਬਲ ਦੇ ਲੋ। ਬੋਲੋ। ਲੈਫਟ ਦੀ ਗੱਲ। ਸੰਗਲ ਨੂੰ ਬਲ ਦੇ ਲੋ। ਸੰਗਲ ਨੂੰ ਨਾ ਕੱਟ ਕੇ
ਨਹੀਂ ਨਹੀਂ, ਆ ਦੇਖੋ, ਇੱਥੇ ਢਿੱਲਾ ਕਰੋ ਲੈਟ ਚੱਕਦਾ।
ਤੂੰ ਹੱਥ ਨਾ ਵਿੱਚ ਤੇਰੇ ਹੀ।
ਹੱਥ ਨਾ ਦੇ ਭਾਈ।
ਆਹੋ, ਰੋਜਾ ਭਰਾਵਾ, ਆ ਨੋਣਾ। ਹੁਣੇ ਕਿੱਦਾਂ? ਠੀਕ ਆ। ਹਾਂਜੀ। ਉਹ ਪਾ ਲਓ ਹੁਣ।
ਨਹੀਂ ਨਹੀਂ, ਪਹਿਲਾਂ ਸੰਗਲ ਕੱਢਿਓ, ਸੰਗਲ ਕੱਢਿਓ।
ਸੰਗਲ ਕੱਢੋ, ਬੱਟ ਜਾਓ।
ਬਹੁਤ ਹੀ ਹਾਰਡ ਵਰਕ ਕਰਦਾ ਹੋਇਆ ਮਿਹਨਤੀ ਮੁੰਡਾ।
ਹੁਣ ਪਾਓ, ਹੁਣ ਪਾ ਕੇ।
5 ਕੁ ਸਾਲ ਹੋ ਗਏ ਕਹਿੰਦੇ ਪਏ ਨੂੰ, ਤੇ ਮਿੱਟੀ ਦੇਖੋ, ਆਹ ਦੇਖੋ ਵਿੱਚ ਕੇ ਟੋਆ ਨਿਕਲ ਗਿਆ, ਉਹ ਦੇਖ ਲਓ। ਮਿੱਟੀ ਮਿੱਟੀ ਹੋ ਗਈ ਸਾਰੀ ਲੱਕੜੀ, ਦੇਖ ਲਓ, ਹੈ ਬਈ। ਪਈ ਬਾਹਰ ਕਿੱਦਾਂ ਘੁਣ ਖਾ ਕੇ ਦੇਖ ਲਓ।
ਹੋਰ ਕੱਢ ਦੇ।
ਲੋ ਬਈ, ਧੂ ਲਿਆ।
ਆਹ ਦੇਖੋ ਜੀ।
ਆ
ਆਪਣੇ ਸ਼ੌਕ ਪੂਰੇ ਕਰਦਾ, ਆਪਣੇ।
ਹਾਂਜੀ।
ਹਾਂਜੀ।
ਆ ਕੈਮਰੇ ਨਾ ਮਾਰ ਦਿਓ।
ਚੱਲ ਚੱਲ ਚੱਲ, ਸ਼ਾਬਾਸ਼ ਏ।
ਨਹੀਂ ਨਹੀਂ, ਕੋਈ ਗੱਲ ਨਹੀਂ, ਟਾਇਰ ਟੂਰ ਨਾਲ ਲੱਗੇ ਜਾ।
ਨਹੀਂ, ਸਹੀ ਹੈ, ਸਹੀ ਆ।
ਅਰੇ ਆ ਵੀ ਹੁਣ ਮੋਰੇ ਲੈਫਟ ਨਾਲ ਚੱਕ ਹੋਇਆ ਕਰਕੇ ਨਾ।
ਉਹ ਸੱਬਲ ਚੱਕ ਲਈ ਸੱਬਲ।
ਲਓ ਜੀ, ਮੁੱਢ ਖਿੱਚ ਲਿਆਂਦਾ ਚੌਂਕ 'ਚ। ਲੈ ਡਰਾਈਵਰ ਆ, ਦੇਖੋ ਡਰਾਈਵਰ ਸਾਡਾ ਸ਼ੇਰ। ਹਾਂ ਬਸ ਬਸ, ਉਹ ਠੀਕ ਹੈ, ਇੱਥੇ ਇੱਥੇ ਠੀਕ ਆ। ਉਹ ਰਹਿਣ ਦਰਖਤ ਦੇ ਉੱਤੇ ਭਰਾਵਾ, ਪਿੱਛੇ ਰੱਖ ਦੇ ਸਮਾਂ ਤੇ। ਉਹ ਚਲੋ ਸ਼ਾਬਾਸ਼ ਸ਼ਾਬਾਸ਼, ਹੱਥ ਲਾ ਤੂੰ, ਹੱਥ ਲਾ ਉਧਰ ਜਾ ਕੇ, ਹੱਥ ਲਾ, ਚੱਲ ਆ ਹੱਥ ਲਾ ਜਾ ਕੇ, ਕੁੜੀ ਛੱਡ ਦੇ। ਉਹ ਗੋਲੇ ਹੱਥ ਲਾ ਲਾ। ਬਹੁਤ ਆ ਯਾਰ। ਓਏ ਉਹ ਪਰੇ ਕਰ ਮੁੰਡੇ ਨੂੰ। ਹੈਲੋ, ਸਤਿ ਸ਼੍ਰੀ ਅਕਾਲ, ਕਿੱਦਾਂ ਜੀ? ਹੈਪੀ Lohri ਮਹਾਰਾਜ ਤੁਹਾਨੂੰ ਵੀ ਬਹੁਤ ਬਹੁਤ। ਗਿੰਦੇ ਖੂਹ ਚੱਲ ਜਾ ਭਾਜੀ। ਹਾਂ, ਪਤਾ ਕਿੰਨੇ ਦਾ ਖੂਹ? ਇੰਡੀਅਨ ਆਇਲ ਦੇ ਪਿੱਛੇ ਦਾ ਖੂਹ ਆ, ਚੱਲ ਜਾਓ। ਹਾਂ, ਭੱਠੇ ਦੇ ਸਾਹਮਣੇ ਰਾਹ ਜਾਂਦਾ ਆ। ਲਓ ਜੀ, ਬੰਦੇ ਲੱਗੇ ਆ ਬਾਬਾ, ਲੈ ਲਾ ਦਿਓ ਜ਼ੋਰ ਜਾਂ ਜ਼ੋਰ ਨਾਲ, ਲੈ ਕਰ ਦੋ ਸਿੱਧਾ। ਕਿਆ ਬਾਤ ਹੈ। ਆ ਮੁੰਡਾ।
ਆਹੋ, ਰਾਹ ਬੰਦ ਹੋ ਜਾਣਾ।
ਉਹ ਹੁਣ ਇੱਕ ਜਣਾ ਦਿਮਾਗ ਚਲਾਊ, ਬਾਕੀ ਹੱਥ ਚਲਾਊਗੇ।
ਤੂੰ ਨਲੀ ਪੂਈ ਲਾ ਪਹਿਲਾਂ ਆਪਣੀ ਓਏ। ਆ ਚੱਕ ਆ ਲੀਰਾ ਭੇ ਭੇ ਕੇ ਭਰ ਦੋ ਵਿੱਚ ਡੀਜ਼ਲ ਨਾਲ। ਆਹ ਫੇ ਅੱਗ ਪੈ ਜੂਗੀ। ਸਹੀ ਆ, ਸਹੀ ਆ, ਸਹੀ ਆ। ਤਾਂ ਇਹਨੇ ਹਾਲਾਤ ਤਾਂ ਕੱਲਿਆਂ ਨੇ ਮਾਮਾ ਤੇਰੇ ਵਾਂਗ ਥੋੜੋ।
ਜਿੱਦਾਂ ਇਹ ਕਹਿੰਦੇ ਹੁਣ ਕੰਮ
ਪਾਰਟੀ ਦਿਓ, ਪਾਰਟੀ ਦਿਓ, ਪਾਰਟੀ ਦਿਓ, ਪਾਰਟੀ ਦਿਓ।
ਚਲੋ ਚਲੋ, ਸ਼ਾਬਾਸ਼। ਓ ਪਰੇ ਹੋ ਜਾਓ।
ਸਹੀ ਆ।
ਹੁਣੇ ਮੈਂ ਕਹਿੰਦਾ
ਨਹੀਂ ਕਰਦੀ ਏ, ਹੌਲੀ ਹੌਲੀ ਹੋਊਗਾ ਕੰਮ।
ਲਿਆਓ ਲਿਆਓ, ਕਿੱਥੇ ਆ ਉਹ ਸਮਾਨ? ਲੀਰਾ ਲਿਆਓ। ਲਓ ਜੀ, Lohri ਇਹ ਲੱਗੇ ਲਾਉਣ ਮੁੰਡੇ, ਮੁੱਢ ਲਿਆਂਦਾ ਇਹਨਾਂ ਨੇ ਬਾਬਾ ਤਕੜਾ। ਆਹ ਡਰਾਈਵਰ ਸੀ ਨੋਣਾ। ਇਹ ਮਿਹਨਤੀ ਮੁੰਡਾ, ਕੱਪੜੇ ਤੇ ਫੇਰ ਕੀ ਹੋਇਆ? ਤੂੰ ਮਿਹਨਤ ਕੀਤੀ ਹੈ ਵਿਹਲੇ।
ਕੌਣ ਨੇ ਸਾਰੇ ਪਿੰਡ ਦੇ ਵਿਹਲੇ?
ਲਓ ਜੀ, ਅੱਗ ਸ਼ੁਰੂ ਕਰਤੀ ਇਹਨਾਂ ਨੇ। ਇਹ Lohri ਦੀ ਧੂਣੀ ਲੱਗ ਗਈ ਆ। ਆ ਵੱਡੇ ਮੁੱਢ ਨੂੰ ਲਾ ਦੇਖੋ ਵਿੱਚ, ਉਹ ਤੇਲ ਤੂਲ ਪਾ ਕੇ।
ਤਾਇਆ ਜੀ ਨੇ ਬਹੁਤ ਮਿਹਨਤ ਕੀਤੀ।
ਅੱਛਾ, ਆਹ ਸਾਡੇ ਕਿਰਪਾਲਾ ਭਾਈ ਨੇ ਕਹਿੰਦੇ ਬਹੁਤ ਮਿਹਨਤ ਕੀਤੀ ਆ ਇਹ ਅੱਗ ਲਾਉਣ 'ਚ।
ਅੱਗ ਲਾਉਣ 'ਚ।
ਹੈਂ, ਅੱਗ ਲਾਉਣ 'ਚ। ਹਾਂ, ਅੱਗ ਲਾਉਣ 'ਚ ਹੈਂ।
ਬਹੁਤ ਅੱਗਾਂ ਲਾਈਆਂ ਇਹਨਾਂ ਨੇ।
ਜਿੰਨੇ ਪਿੰਡ ਦੇ ਵਿਹਲੇ ਆ ਉਹ ਸਾਰੇ ਖੜੇ ਆ ਸੁੱਖ ਨਾਲ। ਹੈ ਜੱਗੇ, ਇੱਧਰੋਂ ਇੱਧਰ ਤੱਕ ਨਾ। ਕਿਉਂ ਬਾਦਲ ਭਾਜੀ, ਪਿੰਡ ਦੇ ਸਾਰੇ ਵਿਹਲੇ ਬੰਦੇ ਇੱਥੇ ਆ ਖੜੇ ਆ ਟਾਈਮ ਨਾਲ ਹੀ। ਸੱਚੀ ਗੱਲ ਹੈ ਵੀ ਆਹੀ ਆ। ਲਓ ਜੀ, ਆਹੀ ਰੌਣਕ ਆ ਜੀ ਪਿੰਡ ਦੀ। ਬਾਕੀ ਕੈਨੇਡਾ ਅਮਰੀਕਾ Lohri ਲੱਗੀ ਹੋਣੀ ਅੱਜ। ਹੈ
ਉਹ ਤਾਂ ਕਾਲੀ ਆ ਥੋੜੀ।
ਅੱਛਾ, ਇੱਧਰ ਆ।
ਦੇਖ ਕਰੀਮ ਹੀ ਆ ਇਹ।
Lohri ਦੀ ਸ਼ਾਮ ਲਈ ਆਪਾਂ ਬਣਾ ਰਹੇ ਆ ਜੀ ਇੱਧਰ cheese chilli. ਪਿਆਜ਼ ਕੱਟੇ ਪਏ, ਸ਼ਿਮਲਾ ਮਿਰਚ ਕੱਟੀ ਪਈ ਆ ਤੇ ਇੱਧਰ ਪਨੀਰ ਕੱਟਿਆ ਜਾ ਰਿਹਾ ਤੇ ਇੱਧਰ ਸਾਡਾ ਹਲਵਾਈ ਦਵਿੰਦਰ ਤੇ ਆਪਾਂ ਦਵਿੰਦਰ ਦੇ ਹੈਲਪਰ। ਕਿਉਂ ਦਵਿੰਦਰ ਸਾਹਿਬ, ਠੀਕ ਹੈ ਨਾ?
ਬਿਲਕੁਲ ਬਿਲਕੁਲ।
ਇਹ ਠੇਕਾ ਫੜਿਆ ਦਵਿੰਦਰ ਨੇ ਤੇ ਆਪਾਂ ਸ਼ਾਮ ਨੂੰ ਇੱਥੇ cheese chilli ਬਣਾ ਰਹੇ ਆ ਤੇ ਇਹ ਛਕਿਆ ਜਾਊਗਾ। ਹਾਂ ਦਵਿੰਦਰ, ਹੋਰ ਨਵੀਂ ਤਾਜੀ? ਹੈਪੀ Lohri ਬਈ ਠੀਕ ਹੈ ਜੀ।
ਬਹੁਤ ਵਧੀਆ ਸਾਰਿਆਂ ਨੂੰ।
ਤੇ ਆਪਾਂ ਕੱਟਵਟ ਕਰ ਲਈਏ ਜੀ ਪੂਰੀ ਤੇ ਫਿਰ ਆਪਾਂ ਤਿਆਰੀ ਕਰਦੇ ਹਾਂ। ਹੋਰ ਕਿੱਦਾਂ ਕਿੱਦਾਂ ਬਣਦਾ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਇਸੇ ਵੀਡੀਓ ਦੇ ਵਿੱਚ। ਨਾਲੇ ਸ਼ਾਮ ਦੀ Lohri ਸਾਰੀ ਰੌਣਕਾਂ ਇਸ ਵੀਡੀਓ ਦੇ ਵਿੱਚ ਬਣੇ ਰਹੀਓ ਨਾਲ। ਇਹ ਥੋੜਾ ਵਧੀਆ ਬਣਾਉਣ ਲਈ ਆਪਾਂ ਇਹ ਜਿਹੜੇ ਪਨੀਰ ਤੇ ਪਾ ਰਹੇ ਆ ਥੋੜਾ ਜਿਹਾ ਬੇਸਣ ਤੇ ਥੋੜਾ ਅਰਾਰੂਟ, ਜਿਹਦੇ ਨਾਲ ਇਹਦੀ ਥਿਕਨੈਸ ਸੋਹਣੀ ਰਹੂਗੀ, ਪਨੀਰ ਖੁਰੂਗਾ ਨਹੀਂ ਵਿੱਚ ਤੇ ਖੜਾ ਖੜਾ ਰਹੂਗਾ। ਕਿਉਂ ਜੀ ਦਵਿੰਦਰ ਜੀ?
ਬਿਲਕੁਲ ਬਿਲਕੁਲ।
ਬਾਕੀ ਸਾਡਾ ਹਲਵਾਈ ਦੱਸੂਗਾ ਜੀ। ਦੱਸੋ ਹਲਵਾਈ ਜੀ।
ਨਹੀਂ, ਬਿਲਕੁਲ ਜੋ ਤੁਸੀਂ ਕਹਿਤਾ ਸਹੀ ਹੈ।
ਲਓ ਜੀ, ਪਨੀਰ ਨੂੰ ਆਪਾਂ ਬੇਸਣ ਤੇ ਅਰਾਰੂਟ ਲਾ ਕੇ ਰੱਖਿਆ ਸੀ ਤੇ ਇਹਨੂੰ ਕਰ ਰਹੇ ਹਾਂ ਫਰਾਈ ਆਪਾਂ। ਆਹ ਫਰਾਈ ਹੋਇਆ ਪਿਆ, ਦੇਖੋ ਲਾਲ ਹੋ ਗਿਆ ਆ। ਇਹ ਤੋਂ ਬਾਅਦ ਆਪਾਂ ਕਰਾਂਗੇ ਪਿਆਜ਼ ਤੇ ਸ਼ਿਮਲਾ ਮਿਰਚ ਹਲਕੀ ਹਲਕੀ ਫਰਾਈ। ਕਿਉਂ ਹਲਵਾਈ ਜੀ?
ਬਿਲਕੁਲ ਬਿਲਕੁਲ।
ਲਓ ਜੀ, ਪਨੀਰ ਆਪਣਾ ਸਾਰਾ ਹੋ ਗਿਆ ਕੰਪਲੀਟ ਫਰਾਈ ਤੇ ਹੁਣ ਆਪਾਂ ਪਿਆਜ਼ ਪਾਏ ਆ, ਤੇਲ ਬਿਲਕੁਲ ਥੋੜਾ ਜਿਹਾ ਪਾ ਕੇ ਹਲਕੇ ਜਿਹੇ ਪਿਆਜ਼ ਫਰਾਈ ਕਰਾਂਗੇ ਤੇ ਨਾਲ ਆਪਣੀ ਰੈਡੀ ਹੈ ਸ਼ਿਮਲਾ ਮਿਰਚ। ਪਿਆਜ਼ ਆਪਾਂ ਰੱਖਣਾ ਥੋੜਾ ਕੱਚਾ ਕੱਚਾ ਜਿਹਾ ਜੀ। ਕਿਉਂ ਜੀ ਹਲਵਾਈ ਸਾਹਿਬ, ਇੱਦਾਂ ਹੀ ਆ? ਅਸੀਂ ਪਿਆਜ਼ ਥੋੜਾ ਜਿਹਾ ਬਰੀਕ ਰੱਖਿਆ ਆ, ਤੁਸੀਂ ਥੋੜਾ ਮੋਟਾ ਰੱਖਿਓ ਜਦੋਂ ਆਹ ਪੀਸ ਹੈਗੇ ਆ ਦੇਖੋ। ਲਓ ਜੀ, ਨਾਲ ਹੀ ਆਪਾਂ ਪਾਤੀ ਸ਼ਿਮਲਾ ਮਿਰਚ, ਹਲਕਾ ਸੇਕ ਲਵਾ ਕੇ ਪਿਆਜ਼ਾਂ ਨੂੰ। ਤੇ ਆਹ ਸਾਡੇ ਮਸਾਲੇ, ਸੀਕਰੇਟ ਕੋਈ ਨਹੀਂਗਾ ਮਸਾਲਿਆਂ 'ਚ। ਇਹ 'ਚ ਪਾਇਆ ਮੈਗੀ ਮਸਾਲਾ, ਉਸ ਦੇ ਨਾਲ ਔਰਗੈਨੋ, ਚਿਲੀ ਫਲੇਕਸ ਵਗੈਰਾ, ਨਮਕ, ਇਹ ਚੀਜ਼ਾਂ ਪਾਈਆਂ ਆ ਜੀ। ਲਓ ਜੀ, ਪੈ ਰਹੀ ਆ ਸੌਸ। ਪਾਓ ਜੀ ਪਾਓ।
ਲੋ cheese chilli ਬਣ ਕੇ ਆਪਣਾ ਤਿਆਰ ਹੈ ਤੇ ਹੁਣ ਕਿਤੇ ਜਾਊਗਾ ਸਰਵ। ਆਪਾਂ ਐਨ ਸਾਰਿਆਂ ਨੂੰ ਛਕਾਵਾਂਗੇ। ਜਿੰਨੀ ਸੰਗਤ ਬਾਹਰ ਬੈਠੀ ਆ, ਪਲੇਟਾਂ 'ਚ ਪਾ ਕੇ ਤੇ ਰੈਡੀ ਆ ਛਕਣ ਛਕਾਉਣ ਲਈ। ਇਹ ਬਹੁਤ ਵਧੀਆ ਕਲਰ ਬਣੇ ਹੋਏ ਆ, ਗੱਲਬਾਤ ਪੂਰੀ ਅੱਤ ਬਣੀ ਆ। ਤੇ ਹੁਣ ਬਾਕੀ ਛਕਾ ਕੇ ਦੇਖਦੇ ਆ ਸੰਗਤਾਂ ਨੂੰ, ਸੰਗਤਾਂ ਕੀ ਕਹਿੰਦੀਆਂ ਆ। ਓਏ ਹੋਏ ਓਏ। ਲੋ ਜੀ, ਬਾਹਰ ਮਹਿਫਲ ਪੂਰੀ ਲੱਗੀ ਹੋਈ ਇੱਧਰ। ਇੱਧਰ ਛਕਾਇਆ ਜਾਊਗਾ ਹੁਣ। ਆਹ ਹਾਲ ਦੇਖੋ ਇੱਧਰ ਉੜ ਉੜ ਕੇ ਮਾਲ ਪੱਤਾ ਭਰ ਗਏ ਬੰਦੇ।
ਧੋ ਲੈ ਜਿੰਨੇ ਧੋਣੇ ਆ ਪਾਉਣ ਕੋਲ, ਹੁਣ ਸ਼ੌਂਕ ਨਹੀਂ ਧੋਣੇ ਆ, ਮਜਬੂਰੀ ਨਾਲ ਨਹੀਂ ਐਵੇਂ ਹੀ।
ਜੱਗੇ ਪਰੇ ਹੋ, ਸ਼ਕਲਾਂ ਨਹੀਂ ਆਉਣ ਦਾ, ਤੂੰ ਮੋਹਰੇ ਹੋ ਗਿਆ ਹੈ।
ਕੋਈ ਖਾਸ ਜਾ ਕੇ ਕਹੂਗਾ ਤਾਂ ਇਹ ਬੱਬਾ ਰਗੜਾ ਮਾਰ ਲੂਗਾ ਤੇ ਤੂੰ ਰੰਗ ਧੋ ਲਈ ਤੇ ਮੈਂ ਇੱਧਰ ਮਾੜਾ ਮੋਟਾ ਹਲ ਵਾਹ ਲੂੰਗਾ, ਨਹੀਂ ਤਾਂ ਲੋੜ ਹੈ ਨਹੀਂ ਮਹਾਰਾਜ ਦੀ ਕਿਰਪਾ ਹੈ।
ਹਾਂਜੀ ਬਾਬਾ ਜੀ, ਆਪੇ ਬਣਾਇਆ ਬਾਬਾ ਜੀ।
ਚਲੋ ਦਮੀ ਨਾਲ ਮਹਾਰਾਜ।
ਤੁਸੀਂ ਪਲੇਟ ਲੈ
ਬਾਬਾ ਉਹ ਲੈ।
ਖਾ ਲਓ, ਖਾ ਲਓ, ਖਾ ਲਓ, ਉਹ ਛਕ ਲਓ ਯਾਰ।
ਸੇਵਾਵਾਂ ਇਹਨਾਂ ਦੀਆਂ।
ਆਪਣੇ ਨਾ ਮੈਂ
ਆਪਣੇ ਆਪ ਭਾਜੀ।
ਖਾਲਾ ਯਾਰ, ਜੀਰਾ ਖਾਲਾ ਗਾਹਾਂ।
ਪਲੇਟ ਇੱਕ ਲਈ ਖਾਲੀ। ਲੈ ਕੇ ਪਲੇਟ ਚਮਚ ਲੈ। ਉਹ ਗੋਪੀ ਕੋ ਹੈਗੀ ਹੈ, ਲੈ ਲੈਂਦੇ। ਗੋਪੀ, ਪਲੇਟ ਦੇ ਇੱਧਰ।
ਮਿਸ ਹੋ ਗਏ ਯਾਰ।
ਮੈਂ ਇੱਥੇ ਕੋਲ ਹੀ ਨਹੀਂ ਹੈ।
ਪੰਮੇ ਬਾਈ, ਵਧੀਆ ਬਣਾਇਆ
ਚੱਲੇ ਨਹੀਂ ਨਾ ਦੁਬਾਰਾ, ਇਹ ਬੜੀਆ ਲੱਗਦੀ ਆ।
ਹੈ।
ਬੈਠੇ ਨਿਆ ਪਾਇਆ ਨਾ ਮੈਨੂੰ ਹੁਣ
ਇਹ ਦੁਬਾਰਾ ਮੈਂ ਬੜੀਆ ਵਧੀਆ ਇੱਕ ਵਾਰੀ।
ਨਹੀਂ, ਹੁਣ ਨਹੀਂ, ਮੇਰਾ ਹੱਥ ਆਪਣੇ ਹੱਥ ਬਣ ਗਿਆ ਪ੍ਰਧਾਨ।
ਬੈਠੇ ਪਤਾ ਲੱਗਦਾ ਨਾ Lohri ਮਨਾਈ ਆ। ਇਹਦੇ ਸੁੱਕੇ ਜਿਹੇ ਬੈਠੇ ਨਾ ਸੀਗਾ।
ਚਲੋ ਕੋਈ ਨਹੀਂ,
ਹਾਂ ਵੀ ਬਹੁਤ ਆ।
ਵਧੀਆ ਚੀਜ਼ ਹੈ, ਵਧੀਆ ਚੀਜ਼ ਬਣੀ ਹੈ।
ਵਧੀਆ ਚੀਜ਼ ਬਣਾਈ। ਇਹ ਕੱਕੇ ਕਿੱਥੇ ਗਿਆ ਆਪਣਾ ਪ੍ਰਧਾਨ?
ਬਹਿ ਜਾਓ।
ਓ ਇਧਰ ਆ।
ਲੈ ਗੋਪੀ, ਹੁਣ ਤੇਰਾ ਲਾਮਾ ਲੈ ਜਾਣਾ ਕੱਢ ਕੇ ਨਾ ਕਹਿੰਦਾ ਹੁਣ ਖਾ ਕੇ ਦੇਖ।
ਆ ਗਿਆ।
ਹੁਣ ਇਹ ਉਹੀ ਪੀਸ ਹੁਣ ਪਾ।
ਉਹਨਾਂ ਬਾਅਦ ਹੈਗਾ ਤੇਰਾ ਆਪਣਾ।
ਕੀ ਖਿਆਲ ਆ? ਦੇਖਿਆ ਉਹ।
ਲਓ ਜੀ, ਕੌਫੀ ਵੀ ਪੀ ਲਈ ਤੇ cheese chilli ਵੀ ਖਾ ਲਿਆ, ਬਹੁਤ ਸਵਾਦ ਬਣਿਆ ਸੀ ਮਹਾਰਾਜ ਵਾਹਿਗੁਰੂ ਦੀ ਕਿਰਪਾ ਦੇ ਨਾਲ। ਤੇ ਇੱਧਰ ਸਾਰੇ ਮੇਰੇ ਵੀਰ ਗੁਰੂ ਨਾਨਕ ਚੌਂਕ 'ਚ ਬੈਠੇ ਆ, ਇੱਥੋਂ ਸ਼ੁਰੂ ਕਰਦੇ ਆ। ਕਿੱਦਾਂ ਭਾਜੀ? ਸਤਿ ਸ਼੍ਰੀ ਅਕਾਲ ਸੋਢੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਬਾ ਜੀ।
ਇੱਧਰ ਸਾਡਾ ਜੱਸਾ ਵੀਰ, ਇੱਧਰ ਸਾਡੇ ਹਰਦੀਪ ਬਾਬਾ ਜੀ, ਇੱਧਰ ਬਾਬਾ ਸ਼ਿੰਦਾ ਜੀ, ਇੱਧਰ ਅੰਕਲ ਗੁਰਚੇਤਨ ਸਿੰਘ ਜੀ, ਸ਼ੀਰਾ ਵੀਰ, ਸਾਡੇ ਪੱਪੂ ਅੰਕਲ ਠੇਕੇਦਾਰ ਸਾਹਿਬ, ਇੱਧਰ ਸਾਡੇ ਮੁੱਦਰ ਸਤਵੰਤ ਸਿੰਘ ਜੀ। ਹਾਂਜੀ ਮੁੱਦਰ ਸਾਹਿਬ, ਕੀ ਹਾਲ ਚਾਲ ਜੀ?
ਹਾਂਜੀ, ਹੈਪੀ Lohri ਜੀ, ਹੈਪੀ Lohri ਬਹੁਤ ਵਧੀਆ, ਕਿਰਪਾ ਜੀ ਮਹਾਰਾਜ ਦੀ।
ਹੈਪੀ Lohri ਮਹਾਰਾਜ, ਕੀ ਹਾਲ ਚਾਲ ਆ? ਬਹੁਤ ਵਧੀਆ। ਇੱਧਰ ਸਾਡੇ ਸੁੱਖੀ ਚਾਚਾ ਜੀ, ਹੈਪੀ Lohri ਜੀ, ਹੈਪੀ Lohri.
ਹੈਪੀ Lohri ਮਹਾਰਾਜ ਸਾਰਿਆਂ ਨੂੰ।
ਇੱਧਰ ਅਮਰਵੀਰ ਸਿੰਘ, ਕਿੱਦਾਂ ਅਮਰਵੀਰ ਸਿੰਘ?
ਹੈਪੀ Lohri ਜੀ ਸਾਰਿਆਂ ਨੂੰ।
ਇੱਧਰ ਸਾਡੇ ਇੱਕ ਹੋਰ ਮੁੱਦਰ ਸਾਹਿਬ, ਹੈਪੀ Lohri ਜੀ।
ਹੈਪੀ Lohri ਜੀ, ਹੈਪੀ Lohri.
ਇੱਧਰ ਸਾਡੇ ਭਲਵਾਨ ਜੀ ਤੇ ਰਾਈਟਰ ਸਾਹਿਬ।
ਹਾਂਜੀ, ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਜੀ।
ਰਾਈਟਰ ਸਾਹਿਬ, ਕੁਛ ਹੋ ਜਵੇ। ਮੁਬਾਰਕਾਂ, ਕੁਛ ਹੋ ਜਵੇ ਦੋ ਲਾਈਨਾਂ।
ਦੋ ਸ਼ਬਦ ਹੁਣ ਤੁਸੀਂ ਕੀ ਕਹਿਣੇ ਆ, ਸਾਰੇ ਬੰਦੇ ਇਕੱਠੇ
ਦੁਨੀਆ ਤੇ।
ਨਹੀਂ ਨਹੀਂ, ਕਹਿ ਦਿਓ, ਕਹਿ ਦਿਓ, ਮਹਿਫਲ ਲੱਗੀ ਹੋਈ ਹੈ, ਕਹਿ ਦਿਓ ਫਿਰ ਅੱਜ ਦੇਖੀ ਜਾਓ।
ਹੋਏ ਆ, ਠੀਕ ਆ। ਉਹ ਨਹੀਂ, ਹੁਣ ਮੈਨੂੰ ਚੇਤਾ ਭੁੱਲ ਗਿਆ ਜੀ, ਹੁਣ ਬੋਲੋ
ਸੋਹਣੇ ਉਹ ਯਾਰ ਆਹ ਲਓ, ਕੋਈ ਕਹਿ ਦਿਓ, ਉਹ ਕਹੇ ਦੇ ਕਹਿ ਦਿਓ।
ਉਹ ਐਵੇਂ ਗਲਤ ਬੋਲ ਹੋ ਜਾਣਗੇ ਫਿਰ ਜਾਨੂੰ ਘੁੰਮ ਗਿਆ ਫਿਰ ਅੱਗਿਓਂ ਕਹਾਂ।
ਅੱਛਾ ਲਓ ਜੀ, ਆਪਾਂ ਘੁੰਮ ਕੇ ਆਉਨੇ ਆ। ਇੱਧਰ ਰੋਲਾ ਸਾਹਿਬ ਸਾਡੇ ਕੀ ਅੱਜ ਸਾਨੂੰ ਵੀ ਬਹੁਤ ਬਹੁਤ ਮੁਬਾਰਕ।
ਅਕਾਲ ਜੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ Lohri ਦੀਆਂ।
ਇੱਧਰ ਸਾਡੇ ਹਾਂਜੀ ਮਿੰਦਾ ਜੀ, ਉਹਦੇ ਕੀ ਹਾਲ ਚਾਲ ਆ?
ਜੀ ਹੈਪੀ Lohri. ਵਧੀਆ ਜੀ, ਠੀਕ ਹੈ।
ਠੀਕ ਠਾਕ ਹੋ? ਇੱਧਰ ਸਾਡੇ ਗੋਪੀ ਬਾਈ ਡਿਸ਼ਾਂ ਵਾਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਹੰਸ ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਕੀ ਹਾਲ ਚਾਲ ਵੀ? ਤੇਰਾ ਨਾਂ ਨਹੀਂ ਪਤਾ, ਨਾਂ ਬੋਲਦੇ।
ਬਲਵੀਰ ਸਿੰਘ।
ਹਾਂ, ਮਨਵੀਰ ਸਿੰਘ, ਸਿੰਘ ਬਣ ਜਾ ਫਿਰ ਹੁਣ ਪੂਰਾ, ਠੀਕ ਆ।
ਹਾਂਜੀ।
ਇੱਧਰ ਸਾਡਾ ਗੋਪੀ, ਇਹਨੂੰ ਪੈਪੀ ਕਹਿੰਦੇ ਆ। ਜੱਗਾ ਵੀਰ ਇੱਧਰ ਸਾਡੇ ਨੇ, ਇਹ ਵੀ ਪ੍ਰਧਾਨ ਹੈ। ਇੱਧਰ ਗੋਪੀ ਪ੍ਰਧਾਨ ਹੈ, ਗੋਪੀ ਪ੍ਰਧਾਨ ਹਾਂ।
ਯੂਥ ਪ੍ਰਧਾਨ।
ਇੱਧਰ ਸਾਡੇ ਬੁੱਗਾ ਅੰਕਲ ਜੀ,
ਪ੍ਰਧਾਨ ਸਾਹਿਬ।
ਅਮਰਜੀਤ ਸਿੰਘ ਸ਼ੇਰਗਿੱਲ। ਨਹੀਂ, ਬੁੱਗਾ ਅੰਕਲ ਸਾਰੇ ਜਾਣਦੇ ਆ, ਹੋਰ ਵੀ। ਤੇ ਇੱਧਰ ਸਾਡੇ ਪੱਪੂ ਭਾਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਚਲੋ ਆਜੋ ਜੀ, 2 ਮਿੰਟ ਲਾ।
ਘੋੜੀ
ਹਾਂਜੀ, 2 ਮਿੰਟ ਤੇ ਆਪਾਂ ਆ ਗਏ ਵਾਪਸ ਜੀ ਸਾਰੇ ਘੁੰਮ ਕੇ।
ਵੀ ਗੱਲ ਹੈ ਵੀ ਦੇਖੋ, ਸਮਾਜ ਵਿੱਚ ਬੜੀ ਤਬਦੀਲੀ ਆ ਗਈ ਆ। ਐਤਕੀ ਬੜੀ ਖੁਸ਼ੀ ਦੀ ਗੱਲ ਆ ਕਿ ਬਹੁਤ ਜਗ੍ਹਾ ਲੜਕਿਆਂ ਦੀ Lohri ਦੇ ਨਾਲ ਨਾਲ ਲੜਕੀਆਂ ਦੀਆਂ ਲੋਹੜੀਆਂ ਵੀ ਪਾਈਆਂ ਗਈਆਂ ਆ। ਤੇ ਅਧੂਰਾ ਜਿਹਾ ਦੋ ਸ਼ਬਦ ਲਿਖ ਹੋਏ ਆ, ਮੂਹਰਿਓਂ ਤੋਂ ਚੇਤਾ ਨਹੀਂ ਆ ਰਿਹਾ ਤੇ ਪਿੱਛੋਂ ਜਿੰਨਾ ਚੇਤਾ ਸੁਣਾਉਂਦੇ ਆ। ਸ਼ਬਦ ਇੱਦਾਂ ਵੀ ਪੁੱਤਾਂ ਦੇ ਲਾਡ ਲਡਾਉਂਦੀਆਂ ਮਾਂ ਕਦੇ ਵੰਡ ਧੀਆਂ ਦੀਆਂ ਲੋਹੜੀਆਂ, ਇੱਦਾਂ ਹੈਗਾ ਆ।
ਕੀ ਬਾਤ ਹੈ,
ਪੁੱਤ ਜੰਮੇ ਤਾਂ ਮਿਲਣ ਵਧਾਈਆਂ, ਘਰ ਵਿੱਚ ਖੁਸ਼ੀ ਹਜ਼ਾਰ ਹੋਵੇ। ਧੀ ਜੰਮੇ ਤਾਂ ਇੰਜ ਲੱਗਦਾ ਏ ਜਿਉਂ ਸਾਰਾ ਟੱਬਰ ਬਿਮਾਰ ਹੋਵੇ।
ਕੀ ਬਾਤ,
ਤੂੰ ਵੀ ਕਿਸੇ ਦੀ ਧੀ ਸੀ ਅੰਮੀਏ, ਤੂੰ ਵੀ ਕਿਸੇ ਦੀ ਧੀ ਸੀ ਮਾਏ, ਕਿਤੇ ਨਾ ਨੀਤਾਂ ਕਰ ਤੂੰ ਹੌੜੀਆਂ। ਪੁੱਤਾਂ ਦੇ ਲਾਡ ਲਡਾਉਂਦੀ ਏ ਮਾਏ, ਕਿਤੇ ਵੰਡ ਧੀਆਂ ਦੀਆਂ ਲੋਹੜੀਆਂ। ਪੁੱਤਾਂ ਦੇ ਲਾਡ ਲਡਾਉਂਦੀ ਏ ਮਾਏ, ਕਿਤੇ ਵੰਡ ਧੀਆਂ ਦੀਆਂ ਲੋਹੜੀਆਂ।
ਕੀ ਬਾਤ ਹੈ, ਬਹੁਤ ਸੋਹਣਾ ਬਈ, ਤਾੜੀ ਬਣਦੀ ਆ, ਬਹੁਤ ਸੋਹਣਾ ਸੁਨੇਹਾ ਆ। ਹਾਂਜੀ, ਇੱਧਰ ਸਾਡੇ ਸੁੱਖੀ ਚਾਚਾ ਜੀ ਕੁਛ ਕਹਿਣਾ ਚਾਹੁੰਦੇ ਆ।
ਸੁੱਖੇ ਭਰਾ ਨੇ ਬਹੁਤ ਵਧੀਆ ਗੱਲ ਸੁਣਾਈ। ਇੱਕ ਇਦਾਂ ਦੀ ਹੋਰ ਆ, ਉਹ ਕਹਿੰਦੇ ਕੁੜੀ ਕਹਿੰਦੀ ਆਪਣੀ ਮਾਂ ਨੂੰ, ਅੰਮੀਏ ਮੇਰੀ ਵੀ Lohri ਵੰਡ ਦੇ, ਬਹੁਤੀ ਨਹੀਂ ਤਾਂ ਥੋੜ੍ਹੀ ਵੰਡ ਦੇ, ਮੁੰਡੇ ਦੇ ਲੱਡੂ ਵੰਡ ਦੇ, ਮੇਰੇ ਵੇਲੇ ਬਰਫੀ ਵੰਡ ਦੇ, ਮੇਰੀ ਵੀ ਤਾਂ Lohri ਵੰਡ ਦੇ, ਬਹੁਤੀ ਨਹੀਂ ਤਾਂ ਥੋੜ੍ਹੀ ਵੰਡ ਦੇ।
ਕੀ ਬਾਤ, ਕੀ ਬਾਤ,
ਤੇ ਜਦੋਂ ਮੇਰੀ ਬੇਟੀ ਹੋਈ ਸੀ, ਅਸੀਂ ਬਰਫੀ ਵੰਡੀ ਸੀ ਇਸ ਕਰਕੇ।
ਕੀ ਬਾਤ ਹੈ, ਬਹੁਤ ਵਧੀਆ ਜੀ।
ਬਹੁਤ ਸੋਹਣਾ ਸੁਨੇਹਾ ਇੱਥੇ ਸਾਡੇ ਵੀਰਾਂ ਨੇ ਦਿੱਤਾ ਆ ਸਮਾਜ ਨੂੰ। ਤੇ ਅੱਜ ਕੱਲ ਧੀਆਂ ਵੀ ਜਿਹੜੀਆਂ ਆ ਪੁੱਤਾਂ ਤੋਂ ਘੱਟ ਨਹੀਂ ਹੈਗੀਆਂ, ਕਿਉਂ ਜੀ?
ਬਿਲਕੁਲ ਜੀ।
ਕਲਪਨਾ ਚਾਵਲਾ ਵਰਗੀਆਂ ਤੇ ਹੋਰ ਬਹੁਤ ਸਾਰੇ ਨਾਮ ਆ ਲਿਸਟ ਦੇ ਵਿੱਚ। ਜੇ ਲੈਣ ਲੱਗੀਏ ਮੈਨੂੰ ਲੱਗਦਾ ਪੂਰੀ ਰਾਤ ਲੰਘ ਜਾਣੀ ਆ, ਜਿਹੜੀਆਂ ਧੀਆਂ ਨੇ ਮੱਲਾਂ ਮਾਰੀਆਂ ਆ। ਇੱਧਰ ਆਪਣਾ ਆ ਸਾਡੇ ਰਾਈਟਰ ਸਾਹਿਬ ਇੱਧਰ ਵੀ।
ਇੱਧਰ ਕਰਿਓ।
ਹਾਂਜੀ ਹਾਂਜੀ, ਉਹ ਕੁਛ ਬੋਲੂਗੇ? ਕਿਆ ਬਾਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਇਹ ਮੇਰਾ ਲਿਖਿਆ ਤਾਂ ਨਹੀਂ ਹੈ, ਜਦੋਂ ਆਪਾਂ ਆਪਸ 'ਚ ਸਮਾਜ ਦੇ ਵਿੱਚ ਵਿਚਰਦੇ ਹਾਂ ਤਾਂ ਕੁਝ ਗੱਲਾਂ ਜਿਹੜੀਆਂ ਹੁੰਦੀਆਂ ਉਹ ਸਮਾਜ ਦੇ ਵਿੱਚ ਆਪਾਂ ਇੱਕ ਦੂਜੇ ਨੂੰ ਮਿਲਦੇ ਗਿਲਦੇ ਆ, ਤੇ ਉਹ ਕੁਝ ਗੱਲਾਂ ਜਿਹੜੇ ਕੋਈ ਬੋਲ ਵਧੀਆ ਲੱਗਦੇ ਆ ਨਾ, ਜਿੰਨਾ ਚਿਰ ਉਹ ਆਪਸ 'ਚ ਸਾਂਝੇ ਨਾ ਕਰੀਏ ਤਾਂ ਉਨਾ ਚਿਰ ਫਿਰ ਮਜ਼ਾ ਨਹੀਂ ਆਉਂਦਾ।
ਮਜ਼ਾ ਨਹੀਂ ਆਉਂਦਾ।
ਸਿਆਣਿਆਂ ਦੀਆਂ ਇਹ ਗੱਲਾਂ ਜਿਹੜੀਆਂ ਕਹੀਆਂ ਆ, ਇਹ ਕੋਈ ਗਲਤ ਨਹੀਂ ਹੈਗੀਆਂ।
ਮੁੱਦੇ ਤੇ ਮੁੱਦੇ ਤੇ।
ਕਹਿੰਦੇ ਲੋਹੜੀਆਂ ਦੀਵਾਲੀਆਂ, ਲੋਹੜੀਆਂ ਦੀਵਾਲੀਆਂ ਤੇ ਭਾਵੇਂ ਨਵਾਂ ਸਾਲ ਹੋਵੇ, ਲੋਹੜੀਆਂ ਦੀਵਾਲੀਆਂ ਤੇ ਭਾਵੇਂ ਨਵਾਂ ਸਾਲ ਹੋਵੇ, ਉਹੀ ਸਮਾਂ ਚੰਗਾ ਜਿਹੜਾ ਆਪਣਿਆਂ ਨਾਲ ਹੋਵੇ। ਵਾਹਿਗੁਰੂ।
ਕਿਆ ਬਾਤ ਹੈ, ਕਿਆ ਬਾਤ ਹੈ,
ਕੀ ਬਾਤ ਆ, ਵਾਕਿਆ ਕੰਮ ਬਹੁਤ ਵਧੀਆ ਭਾਜੀ, ਤੂੰ ਤਾਂ ਸਿਰੇ ਕਰਾ ਗਿਆ।
ਕਿਆ ਬਾਤ।
ਇੱਕ ਹੋਰ, ਇੱਕ ਵਾਰੀ ਨਾ ਇਹ ਸਮਾਂ ਬੀਤਿਆ ਜਿਹੜਾ, ਉਹ ਦਿਲ ਤੇ ਲੱਗੀਆਂ ਗੱਲਾਂ ਜਦੋਂ ਕਿਤੇ ਕੋਈ ਦਿਲ ਨੂੰ ਲੱਗ ਜਾਂਦੀ ਗੱਲ। ਇੱਕ ਟਰੱਕ ਦੇ ਪਿੱਛੇ ਲਿਖਿਆ ਸੀ, ਟਰੱਕ ਦੇ ਪਿੱਛੇ ਲਿਖਿਆ ਸੀਗਾ,
ਕੀ ਲਿਖਿਆ ਸੀ?
ਦੋ ਬੋਲ ਯਾਦ ਨਹੀਂ ਆ ਰਹੇ, ਦੱਸ ਦਿੰਦੇ ਆ, ਹੁਣੇ ਦੱਸ ਦਿੰਦੇ ਆ।
ਟਰੱਕ ਪਿੱਛੇ ਲਿਖਿਆ ਸੀ ਸਵਾਰੀ ਆਪਣੇ ਸਮਾਨ ਦੀ ਆਪ।
ਉਹ ਗੱਡੀ ਦੇ ਪਿੱਛੇ ਲਿਖਿਆ ਸੀਗਾ, ਚਲੋ 2 ਮਿੰਟ ਯਾਦ ਆ ਲੈਣ ਦਿਓ, ਚੇਤਾ ਕਰਨਾ।
ਅੱਛਾ, ਆ ਰੋਡਵੇਜ ਵਾਲੇ ਕੁਝ ਕਹਿ ਰਹੇ ਆ, ਇਹਨਾਂ ਨੂੰ ਪਤਾ।
ਨਹੀਂ, ਉਹਦੀ ਗੱਲ
ਹਾਂਜੀ ਹਾਂਜੀ
ਹਰਦੀਪ ਦੀ ਗੱਲ ਪੂਰੀ ਕਰ ਦਿੰਦੇ ਆ।
ਹਾਂਜੀ।
ਟਰੱਕ ਦੇ ਪਿੱਛੇ ਲਿਖਿਆ ਸੀ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੋਵੇਗੀ। ਦੂਸਰਾ ਇਹ ਲਿਖਿਆ ਸੀਗਾ ਕਿ ਆਲੇ ਦੁਆਲੇ ਗੰਦ ਇਕੱਠਾ ਕਰਕੇ ਵਿੱਚ ਸੁੱਟੋ, ਜਿੰਨਾ ਖਾਦਾ ਪੀਤਾ ਆ ਆਪਾਂ ਉਹ ਜੋ ਆ ਨਾ ਉਹ ਡਿਸਪੋਜ਼ਲ।
ਇਹ ਵੀ ਕੱਚ ਰੋਡਵੇਜ ਚ, ਉਹ ਰੋਡਵੇਜ ਚ ਤੁਸੀਂ ਦੱਸਿਆ ਨਹੀਂ ਕੁਝ।
ਨਹੀਂ ਨਹੀਂ ਨਹੀਂ,
ਕੀ ਕਿਹਾ? ਵਿੱਚ ਸਿੱਟੋ।
ਰੋਡਵੇ ਦੇ ਵਿੱਚ ਨਹੀਂ, ਆ ਜਿੰਨਾ ਆਪਾਂ ਇੱਥੇ ਬਹਿ ਕੇ ਪਾਰਟੀ ਕੀਤੀ ਆ, ਜਿੰਨੇ ਗਲਾਸ ਆ ਡਿਸਪੋਜ਼ਲ ਆ, ਕਿ ਉਹ ਤੂਣੀ ਦੇ ਵਿੱਚ ਸੁੱਟ ਦਿਓ, ਸਫਾਈ ਦੀ ਜ਼ਿੰਮੇਵਾਰੀ ਆਪ ਲਓ।
ਹਾਂ, ਓਕੇ, ਅੱਜ ਤਾਂ ਕਹੋ ਨਾ ਕਿ ਤੂੜੀ ਸਿੱਟ ਦੋ। ਹੋ ਗਿਆ, ਹੋ ਗਿਆ, ਇੱਧਰ ਆ ਗਿਆ, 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 ਆ ਗਿਆ।
ਆ ਗਿਆ ਚੇਤਾ।
ਹਾਂਜੀ ਹਾਂਜੀ,
ਮਾਫੀ ਚਾਹੁੰਦੇ ਜੀ ਸਾਧ ਸੰਗਤ ਜੀ, ਸਮਾਂ ਖਰਾਬ ਕੀਤਾ। ਸੋ ਹੁਣ ਗੱਲਾਂ ਯਾਦ ਆ ਗਈਆਂ।
ਸੁਣ
ਉਹ ਕਹਿੰਦੇ ਦੁਨੀਆ ਦੇ ਵਿੱਚ ਰੱਖ ਬੰਦਿਆ, ਦੁਨੀਆ ਦੇ ਵਿੱਚ ਰੱਖ ਬੰਦਿਆ ਤੂੰ ਐਸਾ ਬਹਿਣ ਖਲੋਣ, ਦੁਨੀਆ ਦੇ ਵਿੱਚ ਰੱਖ ਬੰਦਿਆ ਤੂੰ ਐਸਾ ਬਹਿਣ ਖਲੋਣ, ਕੋਲ ਰਹੀਏ ਤਾਂ ਹੱਸਣ ਲੋਕੀ, ਤੁਰ ਜਾਈਏ ਤਾਂ ਰੋਣ।
ਉਹ ਸੁਣ ਲਓ। ਹਾਂਜੀ ਹਾਂਜੀ, ਕਿਆ ਬਾਤ ਹੈ, ਕਿਆ ਬਾਤ ਹੈ। ਹਾਂ ਲੈ ਬਈ,
ਓਏ, ਤੂੰ ਕੋਈ ਜ਼ਿਆਦਾ ਹੀ ਮਜ਼ਾ ਲਈ ਜਾਂਦਾ।
ਬਈ ਤਾੜੀ ਬਣਦੀ, ਤਾੜੀ ਤੁਸੀਂ ਮਾਰੀ ਨਹੀਂ ਕਿਸੇ ਨੇ, ਤਾੜੀ ਮਾਰਦੇ ਦਾ ਪਤਾ ਲੱਗੇ ਕੋਈ ਸ਼ਹਿਰ ਆਇਆ ਸਾਡੇ ਚ। ਹਾਂਜੀ, ਹੋਰ ਕੋਈ ਸ਼ੇਰੋ ਸ਼ਾਇਰੀ ਦਾ ਕੀੜਾ ਕੈਚ ਹੋਵੇ? ਹਾਂਜੀ, ਹੈ ਕੋਈ?
ਲਓ ਜੀ, ਇੱਧਰੋਂ ਫਰਮਾਇਸ਼ ਹੋਈ। ਹਾਂਜੀ।
ਹਾਂਜੀ, ਉਹ ਤਾਂ ਆਪਣੇ ਕਿਸਾਨ ਯੂਨੀਅਨ ਦੇ ਬੁਲਾਰੇ ਬੈਠੇ ਆ, ਉਹਨਾਂ ਕੋਲ ਪਹੁੰਚੇ ਬੰਦੇ ਆਪਣੇ।
ਕੀ ਬਾਤ, ਅੱਜ ਕੋਈ ਓਕੇ। ਲਓ ਜੀ, ਆਹ ਬੁਲਾਰਾ ਸਾਹਿਬ ਬੈਠੇ ਕਿਸਾਨ ਯੂਨੀਅਨ ਤੋਂ। ਹਾਂਜੀ ਜੀ,
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ ਫਤਿਹ ਜੀ।
ਹੁਣ ਜਿਹੜੀ ਆਉਣ ਵਾਲੀ ਆ 18 ਤਰੀਕ ਆ ਨਾ, ਉਹਨੂੰ ਚੰਡੀਗੜ੍ਹ ਜਾਣ ਲਈ ਤਿਆਰੀਆਂ ਬੰਨ੍ਹ ਲਓ।
ਅੱਛਾ ਜੀ,
ਤੇ ਸਾਰੀਆਂ ਯੂਨੀਅਨਾਂ ਵੱਲੋਂ ਇਹ ਹੈਗਾ, ਕਿਸਾਨਾਂ ਦੇ ਆਪਣੇ ਹੱਕਾਂ ਦੀ ਲੜਾਈ ਆ, ਕਿਸੇ ਦੀ ਘਰ ਦੀ ਲੜਾਈ ਨਹੀਂ ਹੈਗੀ। ਇਸ ਕਰਕੇ ਸਾਰਿਆਂ ਦਾ ਯੋਗਦਾਨ ਬਣਦਾ, ਜਿੱਦਾਂ ਜਿੱਦਾਂ ਵੀ ਆ ਪਾਣੀ ਦੇ ਮਸਲੇ ਆ, ਹੋਰ ਆ, ਸਾਰੇ MSP ਆ, ਇਹਦੇ ਉੱਤੇ 18 ਤਰੀਕ ਨੂੰ ਚੰਡੀਗੜ੍ਹ ਧਰਨਾ ਲੱਗ ਰਿਹਾ, ਤਾਂ ਉਹਦੇ ਲਈ ਤਿਆਰੀਆਂ ਕਰ ਲਓ।
ਕੀ ਬਾਤ ਹੈ। ਹਾਂਜੀ, ਹੁਣ ਕੌਣ ਕੌਣ ਜਾ ਰਿਹਾ ਜੀ? ਦੱਸ ਦਿਓ ਇੱਥੋਂ ਹੀ। ਚਲੋ ਸਾਰੀਆਂ ਜਾ ਰਹੀਆਂ, ਜਿਹੜੇ ਇੱਥੇ ਬੈਠੇ ਸਾਰੇ ਜਾਣਗੇ।
ਸੰਗਤਾਂ ਜਾ ਰਹੀਆਂ ਸਾਰੀਆਂ Punjab ਦੀਆਂ।
ਹੈਂ,
ਕਿਸਾਨ ਮਜ਼ਦੂਰ ਏਕਤਾ।
ਹਾਂ
ਇਹ ਕੰਮੇ ਜਾਣਗੇ ਇੱਥੋਂ ਸਾਰੇ ਹੀ।
ਹਾਂ,
ਉਹ ਨਹੀਂ ਨਹੀਂ ਸਹੀ ਆ।
ਪਿਛਲੀ ਵਾਰ ਨਹੀਂ ਇਹ ਨਾ ਹੋਵੇ ਕਿ ਪਿਛਲੀ ਵਾਰ ਤਾਂ ਲੁਧਿਆਣੇ ਤੋਂ ਵਿੱਚੋਂ 8 ਕਰਾ ਕੇ ਸੀ jamsher ਵਾਲੀ ਟਰਾਲੀ ਦੇ ਵਿੱਚ, ਜਾਣਗੇ ਤੋਂ ਟਰਾਲੀ ਭਰ ਕੇ ਮੁੜ ਕੇ ਇਹ ਨਹੀਂ ਪਤਾ ਵੀ ਰੋਪੜ ਤੋਂ ਉਰੇ ਉਰੇ ਕਿੰਨੇ ਦਰਿਆ ਕਿੰਨੇ ਲੰਘਦੇ ਆ, ਇਹ ਕੋਈ ਪਤਾ ਨਹੀਂ।
ਕਿੰਨੇ ਕੁ ਵਾਪਸ ਆਉਂਦੇ ਆ, ਇਹ ਵੀ ਗੱਲ ਠੀਕ ਆ। ਚਲੋ ਲਾ ਦਾ ਜੈਕਾਰਾ, ਬੋਲੇ ਸੋ ਨਿਹਾਲ। ਲਓ ਜੀ, ਇਹ ਸੀ ਗੱਲਾਂ ਬਾਤਾਂ ਗੁਰੂ ਨਾਨਕ ਚੌਂਕ ਦੀਆਂ ਤੇ ਹੁਣ ਤੁਹਾਨੂੰ ਗੇੜੀ ਮਰਾਉਂਦੇ ਆ ਪਿੰਡ ਦੀ। ਤੇ ਟਾਈਮ ਵਾਹਵਾ ਹੋ ਗਿਆ ਆ ਤੇ ਆ ਮੁੱਢ ਵੀ ਕਹਿੰਦੇ ਦਿਖਾ ਦਿਓ ਇੰਨਾ ਕੁ। ਲਓ ਵੀ ਵਾਹਵਾ ਮੁੱਢ ਨੇ ਰੰਗ ਬੰਨਿਆ ਆ, ਦੇਖ ਲਓ।
ਇੱਧਰ ਨੂੰ ਤਾਂ ਸ਼ੇਸ਼ਨਾਗ ਲੱਗਦਾ।
ਉਹ ਲੱਗਦਾ ਸੱਚੀ ਸ਼ੇਸ਼ਨਾਗ ਹੀ ਆ, ਦੇਖ ਲਓ। ਹਾਂ, ਗੱਲਬਾਤ ਦੇਖੋ। ਲਓ ਜੀ, ਆਪਾਂ ਚੱਲੇ ਆ ਪਿੰਡ ਦਾ ਚੱਕਰ ਲਾਉਣ। ਚਲੋ ਜੀ, ਅੱਡੇ ਉਹ ਤੇ ਚਲੋ, ਪਹਿਲਾਂ ਬਾਲਮੀਕ ਗੇਟ ਤੋਂ ਦੇਖਦੇ ਆ ਕਿੰਨੀ ਕੁ ਰੌਣਕ ਹਲੇ ਹੈਗੀ ਆ, ਕਿੱਥੇ ਕਿੱਥੇ ਧੂਣੀਆਂ ਤੇ ਲੋਕ ਬੈਠੇ ਆ। ਅੱਜ ਛੋਟਾ ਜਿਹਾ ਹੈਪਨ ਹੋ ਗਿਆ ਸੀ, ਜਿਹਦੇ ਕਰਕੇ ਆਪਾਂ ਨੂੰ ਜ਼ਿਆਦਾ ਘੁੰਮ ਨਹੀਂ ਸਕੇ, ਜਾਣਾ ਪੈ ਗਿਆ ਸੀ। ਥੋੜਾ ਜਿਹਾ ਐਕਸੀਡੈਂਟ ਛੋਟਾ ਜਿਹਾ ਹੋ ਗਿਆ ਸੀਗਾ ਤੇ ਤੁਹਾਨੂੰ ਹੁਣ ਘੁਮਾਉਂਦੇ ਆ। ਲਓ ਜੀ, ਇਹ ਪਹੁੰਚ ਗਏ ਆਪਾਂ ਬਾਲਮੀਕ ਗੇਟ ਤੇ। ਤੇ ਮੇਨ ਰੋਡ ਤੇ ਸਨਾਟਾ ਛਾਇਆ ਹੋਇਆ ਹੈ, ਧੁੰਦ ਪੈ ਰਹੀ ਹੈ ਹਲਕੀ ਹਲਕੀ। ਦੁਕਾਨਾਂ ਬੰਦ ਹੋ ਚੁੱਕੀਆਂ, ਲੋਕ ਘਰਾਂ ਨੂੰ ਜਾ ਚੁੱਕੇ Lohri ਮਨਾਉਣ ਦੇ ਲਈ। ਤੇ ਲੋਹੜੀਆਂ ਐਤਕੀ ਸੀਗੀਆਂ, ਆਪਾਂ ਇਸ ਰੋਡ ਤੇ ਜਾ ਰਹੇ ਹਾਂ। ਰਾਣੇ ਅੰਕਲ ਜੀ ਕੇ ਦੋ ਲੋਹੜੀਆਂ ਸੀਗੀਆਂ ਹਨਾ, ਇੱਥੇ ਸੀਗੀਆਂ। ਉਧਰ ਲਾਲੀ ਅੰਕਲ ਜੀ ਕੇ Lohri ਸੀਗੀ। ਹੋਰ ਕਹਿੰਦੇ Lohri ਜੱਗੇ ਐਤਕੀ ਹੈ? ਹਾਂ, ਮਨੀ ਕੇ Lohri ਸੀਗੀ, ਵੀਰ ਕੇ। ਤੇ ਇੱਧਰ ਲੱਗੇ ਹੋਏ ਆ ਜੀ ਗਾਣੇ ਗਾਣੇ ਲੱਗੇ ਹੋਏ ਆ, ਪਾਰਟੀ Lohri ਚੱਲ ਰਹੀ ਆ। ਤੇ ਆਪਾਂ ਚੱਲਦੇ ਆ ਅੱਗੇ ਨੂੰ ਤੇ ਕੁਛ ਕੁ ਪਾਰਟੀਆਂ Lohri ਮੰਗ ਵੀ ਰਹੀਆਂ ਆ। ਇਹ ਆਪਾਂ ਜੀ ਆਪਣੇ ਮੇਨ ਅੱਡੇ jamsher ਤੇ ਮੇਨ ਗੇਟ ਤੋਂ ਅੰਦਰ ਐਂਟਰ ਕੀਤੇ ਆ ਤੇ ਸਾਡੇ ਗਿਆਨੀ ਜੀ ਖੜੇ ਆ।
ਤੇ ਰੋਡ ਜਿਹੜਾ ਅੱਡੇ ਤੋਂ ਆਉਂਦਾ ਸੀਗਾ, ਇੰਟਰਲੌਕ ਲੱਗ ਚੁੱਕੇ ਆ, ਥੋੜ੍ਹੇ ਜਿਹੇ ਰਹਿ ਗਏ ਹੋਰ ਜਿਹੜੇ ਲੱਗਣ ਵਾਲੇ ਆ, ਇਸ ਤੱਕ ਲੱਗ ਜਾਣੇ ਜੀ। ਵਧੀਆ ਰੋਡ ਬਣ ਗਿਆ, ਐਂਟਰੀ ਬਹੁਤ ਸੋਹਣੀ ਬਣ ਗਈ ਆ ਪਿੰਡ ਦੀ। ਤੇ ਹੌਲੀ ਹੌਲੀ ਕਿਤੇ ਸਾਰਾ ਜਿਹੜੀ ਫਿਰਨੀ ਆ ਉਹ ਪਿੰਡ ਦੀ ਇਸੇ ਤਰ੍ਹਾਂ ਬਣ ਜਾਵੇ ਤਾਂ ਬਹੁਤ ਵਧੀਆ ਗੱਲ ਆ। ਇਹ ਆ ਗਿਆ ਜੀ ਤ੍ਰਿਵੇਣੀ ਵਾਲਾ ਪਾਸਾ। ਹਾਂ ਬਈ, Lohri ਮੰਗਦੇ ਆ। ਓਕੇ। ਤੇ ਆਪਾਂ ਘੁੰਮਦੇ ਘੁਮਾਉਂਦੇ ਪਹੁੰਚ ਗਏ ਆ ਮਾਨਾ ਵਾਲੇ ਪਾਸੇ। ਗੁਰਦੁਆਰਾ ਰਾਮ ਝਰੋਖਾ ਪੱਤੀ ਮਾਨ। ਅੱਜ ਦਿਨੇ ਕੋਈ ਰਾਉਂਡ ਨਹੀਂ ਲੱਗ ਸਕਿਆ, ਬਹੁਤ ਬਿਜ਼ੀ ਟਾਈਮ ਸੀਗਾ, ਸੋ ਮਾਫੀ ਚਾਹੁੰਦੇ ਇਸ ਲਈ। ਕਿਉਂ ਬਈ ਅੱਜ ਬੱਚਿਆਂ 'ਚ ਬਹੁਤ ਬਿਜ਼ੀ ਰਹੇ ਯਾਰ। ਇਹ ਸਾਡੇ ਬਲਜੀਤ ਸਿੰਘ ਬੁੱਧਰ ਚਾਚਾ ਜੀ, ਕੀ ਹਾਲ ਚਾਲ ਜੀ?
ਸਤਿ ਸ੍ਰੀ ਅਕਾਲ। ਹਾਂ ਲੈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹੈਪੀ Lohri ਜੀ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ।
Happy Lohri, happy Lohri, happy Lohri.
ਕੀ ਹਾਲ ਚਾਲ ਹੈ ਜੀ? ਤੁਸੀਂ ਕਿੱਧਰ ਘੁੰਮਦੇ ਆਏ ਆ?
ਉਹ ਬਸ ਇੱਧਰ ਹੀ, ਉਹ ਧੂਣੀ ਤੇ ਹੀ ਸੀ।
ਉਹ ਧੂਣੀਆਂ ਤੇ, ਕਿਆ ਬਾਤ ਹੈ। ਹੋਰ ਠੀਕ ਠਾਕ ਆ? ਲਓ ਜੀ, ਇਹ ਵੀ Lohri ਦੀਆਂ ਧੂਣੀਆਂ ਤੇ ਮੂਲੀਆਂ ਘੁਮਾਇਆ ਆ।
ਹਾਂ, ਹੋਰ ਕਿੱਦਾਂ ਬਈ, ਠੀਕ ਠਾਕ ਆ? ਹਾਂ, ਨਹੀਂ ਨਹੀਂ ਨਹੀਂ, ਹਾਂ, ਹਾਂਜੀ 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 ਹਾਂਜੀ।
ਹਾਂ ਬੱਲੇ ਬੱਲੇ, ਚਲੋ ਠੀਕ ਹੈ ਜੀ, ਹੈਪੀ Lohri.
ਓਕੇ ਜੀ, ਹੈਪੀ Lohri, ਹੈਪੀ Lohri.
ਨਾਲ ਸਾਡੇ ਮਾਤਾ ਜੀ। ਆਪਾਂ ਪਹੁੰਚ ਗਏ ਆ ਮੇਨ ਬਾਜ਼ਾਰ ਦੇ ਚੌਂਕ 'ਚ। ਬਹੁਤ ਮੋਟੀ ਮੋਟੀ ਜਿਹੀ ਗੇੜੀ ਮਾਰੀ ਆ ਬਸ। ਲਓ ਜੀ, ਚੱਲ ਵੀ ਜਵਾਨ, ਟਿਕਾਣੇ ਪਹੁੰਚ ਗਏ ਆਪਾਂ। ਇਹ ਜੀ ਪਾਸਾ ਬੋਰਡ ਵਾਲਾ, ਆਪਾਂ ਲੰਘ ਗਏ ਆ। ਤੇ ਜੱਗਾ ਚੈੱਕ ਕਰ ਰਿਹਾ ਆ, ਲਾਈਟਾਂ ਨਵੀਆਂ ਲਵਾਈਆਂ ਆਪਾਂ ਅੱਜ। ਧੁੰਦ ਪੈ ਰਹੀ ਆ ਅੱਜ, ਸਵੇਰ ਨੂੰ ਧੁੰਦ ਵਾਹਵਾ ਪਊਗੀ ਜੀ। ਤੇ ਆਪਾਂ ਵਾਪਸ ਪਹੁੰਚ ਗਏ ਆ ਗੁਰੂ ਨਾਨਕ ਚੌਂਕ ਦੇ ਵਿੱਚ। ਸੰਗਤਾਂ ਉਸੇ ਤਰ੍ਹਾਂ ਸਜੀਆਂ ਬੈਠੀਆਂ ਆ ਤੇ ਸ਼ਬਦ ਕੀਰਤਨ ਲੱਗਿਆ ਹੋਇਆ, ਮਹਾਰਾਜ ਦੀ ਗੁਰਬਾਣੀ ਚੱਲ ਰਹੀ ਆ ਤੇ Lohri ਗੁਰੂ ਸਾਹਿਬ ਦੀ ਬਾਣੀ ਨਾਲ ਮਨਾਈ ਜਾ ਰਹੀ ਆ।
ਸੋ ਅੱਜ ਦੀ ਜੋ ਵੀਡੀਓ ਆ, ਉਹਦੀ ਇੱਥੇ ਸਮਾਪਤੀ ਕਰਦੇ ਆ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਆ ਸਾਰੇ ਸੱਜਣ ਮਿੱਤਰ, ਲਓ ਜੀ, ਵੀਡੀਓ the and ਕਰ ਰਹੇ ਆ ਆਪਾਂ। ਫਤਿਹ ਗਜਾ ਦਿਓ ਇੱਕ ਵਾਰ ਸਾਰੇ ਜਰਾ ਜ਼ੋਰ ਨਾਲ।